ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਓਏ ਹਾਕਮ ਵਾਲੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ? ਮਾਰੋ ਤਾੜੀਆਂ ਜ਼ੋਰਦਾਰ। ਆ ਜੱਗੂ ਆ ਗਿਆ ਤੇ ਨਾਲ ਮੂਰੇ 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 ਬੁਲਟ ਬੁਲਟ ਬੁਲਟ, ਤਾੜੀ ਵੱਡੀ ਸਾਰੀ। ਲਾ ਦੁਨੀਆ ਦੇ ਵੱਡੇ ਮੱਲ, ਮਹਿੰਗੇ ਮੁੱਲ ਦੇ ਖਿਡਾਰੀ ਆ ਗਿਆ ਮੇਰੇ ਵੀਰੋ। ਜਟਾਣੇ ਵਾਲੇ ਨੇ ਆਹ ਸੀਜ਼ਨ ਆਹ ਬੈਸਟ ਬਣ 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 ਕੇ ਇਨਾਮਾਂ ਦੀ ਝੜੀ ਲਾ ਦਿੱਤੀ ਆ ਮੇਰੇ ਵੀਰੋ। ਕੁਲਵੀਰ ਪੁੱਜ ਗਿਆ ਜਟਾਣੇ ਵਾਲਾ, ਆਪਣੇ ਇਲਾਕੇ ਦਾ ਵੱਡਾ ਮੱਲ ਹੈ। ਮਨੀ ਧਨੌਰੀ ਵਾਲਾ ਪੁੱਜ ਗਿਆ। ਲਾ ਦੁਨੀਆ ਦੇ ਸਟਾਰ, ਦੁਨੀਆ ਦੇ ਮਹਿੰਗੇ ਮੁੱਲ ਦੇ ਪੁੱਜ ਗਿਆ। ਜੇਕਰ ਧਨੌਰੀ ਦੀ ਟੀਮ ਵੱਡੀ ਵਧੀਆ ਲੱਗੀ, ਇੱਕ ਵਾਰੀ ਤਾੜੀ ਠੋਕ ਕੇ ਮਾਰ ਦਿਓ ਜ਼ੋਰਦਾਰ। ਲੈ ਵੀ ਮਨੀ, ਧੰਨਵਾਦ ਆ ਤੇਰਾ ਵੀ ਵੀਰੇ, ਇਲਾਕੇ ਦੇ ਵਿੱਚ ਦੁਨੀਆ ਦੇ ਵੱਡੇ ਸਟਾਰ ਲੈ ਕੇ ਪੁੱਜਦਾ ਹੈ, ਵੱਡੇ ਸਟਾਰ ਲੈ ਕੇ ਪੁੱਜਦਾ ਹੈ।
ਵੱਡੇ ਮੱਲ ਪੁੱਜ ਗਏ ਹੈ। ਕੁਲਵੀਰ ਟਿੰਬਰ ਵਾਲੀ ਜਿੱਥੇ ਬਾਤ ਸੁਣਦਾ ਹੈ, ਜ਼ਰੂਰ ਮੇਰੇ ਨਾਲ ਸੰਪਰਕ ਕਰੇਗਾ। ਕੁਲਵੀਰ ਟਿੰਬਰ ਵਾਲ ਪਿੰਡ ਦਾ। ਜੱਗੂ ਆ ਗਿਆ ਬੁਲਟ ਵਰਗੇ, ਕੁਲਵੀਰ ਜਟਾਣੇ ਵਰਗੇ, ਮਾਨ ਸਿੰਘ ਬੁਲਟ ਵਰਗੇ। ਅੱਜ ਚਾਰ ਪਲੇਅਰ ਬਾਹਰੋਂ ਹੈ। ਲੈ ਵੀ ਗੁਰੀ, ਧਨੌਰੀ ਚ ਚਾਰ ਦੇ।
ਇੱਕ ਕੰਨੀ ਤੇ ਕੁਲਵੀਰ ਆ ਜਟਾਣੇ ਵਾਲਾ, ਜੱਗੂ ਤੇ ਕੁਲਵੀਰ ਦੀ ਜੋੜੀ ਨੇ ਦੁਨੀਆ ਦੇ ਵੱਡੇ ਵੱਡੇ ਮੱਲਾਂ ਦੀ ਦੌਣ ਕਸੀ ਹੈ। ਉਹ ਇਹਨੇ ਦੁਨੀਆ ਦੇ ਵੱਡੇ ਵੱਡੇ ਮੱਲਾਂ ਦੀ ਦੌਣ ਕਸੀ ਹੈ ਕਿ ਜਾਫੀ ਹੈ ਟਿਕਾਣੇ ਦਾ, ਕੁਲਵੀਰ ਜਟਾਣੇ ਦਾ, ਫੜ ਲਵੇ ਖੁੱਚ ਫੇਰ ਨਹੀਂ ਉਹ ਛੱਡਦਾ। ਆ ਖੇਡ ਦੇ ਮੈਦਾਨਾਂ ਵਿੱਚ ਜੱਗੂ ਅੱਗ ਕੱਢਦਾ, ਕਿ ਖੇਡ ਦੇ ਮੈਦਾਨਾਂ ਵਿੱਚ ਉਹ ਹੈ ਜੱਗੂ ਅੱਗ ਕੱਢ।